ਲਾ ਕੇ ਤੇ ਸਾਡੇ ਬੂਹੇ ਦੇ ਅਗਾੜੀ ਨਾ ਚਲਾਉਂਦੇ ਰਹੇ ਪਟਾਕੇ ਪਟੂਕੇ ਬੂਹੇ ਦੇ ਅਗਾੜੀ ਆਣ ਕੇ। ਠੀਕ ਹੈ। ਤੇ ਰਾਤੀ ਤੇ ਅਸੀਂ ਜਿੰਦਰਾ ਮਾਰ ਕੇ ਨਾ, ਮਹਾਰਾਜ ਦਾ ਬਾਣਾ ਪਾਇਆ, ਜਿੰਦਰਾ ਮਾਰ ਕੇ ਤੇ ਅੰਦਰ ਵੜ ਗਏ ਹਾਂ ਤੇ ਚੱਲ ਕੋਈ ਨਹੀਂ, ਕਰਦੇ ਰਹਿਣ। ਤੇ ਹੁਣ ਉਹਨਾਂ ਨੂੰ ਜਦੋਂ ਸਰਟੀਫਿਕੇਟ ਮਿਲਿਆ, ਜਾ ਕੇ ਫੇਰ ਪੀਂਦੇ ਪੂੰਦੇ, ਅਸੀਂ ਡੰਗਰਾਂ ਨੂੰ ਲਾ ਕੇ ਪੱਠਾ ਦੱਥਾ ਪਾਉਣ ਡਏ ਹਾਂ ਤੇ ਫੇਰ ਹੱਕਰਾਂ ਹੁਕਰਾਂ ਮਾਰਦੇ ਆ ਤੇ ਉਹ ਸਾਡੇ ਗਲ ਪਏ ਫੇਰ ਤੇ ਉਹਨੇ ਮੇਰੇ ਬੇਟੇ ਦੀ ਬਾਂਹ ਵੱਢਤੀ ਹੈ, ਗੁੱਟ ਵੱਢਤਾ। ਹਾਂਜੀ।
ਕੀਤਾ ਹੁਣ ਦਾਖਲ ਕਰਾਇਆ?
ਦਾਖਲ ਆ ਅੱਜ ਡਏ, ਹਾਂਜੀ, ਪੱਟੀ ਪੁੱਟੀ ਕਰਨ।
ਚਲੋ ਕੋਈ ਨਹੀਂ।
ਉਹਨਾਂ ਜਵਾਬ ਦੇਤਾ ਜੀ, ਕਹਿੰਦੇ ਗੁਰੂ ਨਾਨਕ
ਉਹ ਆਂਹਦੇ ਗੁਰੂ ਨਾਨਕ ਹਸਪਤਾਲ ਲੈ ਜਾਓ ਅਮਨ, ਵੇਖੋ ਜੀ।
ਕੀ ਪੱਟੀ ਕਟਾ ਲਓ ਨਾ ਇੱਥੋਂ।
ਅੱਗੇ ਸਾਨੂੰ
ਓਏ ਯਾਰ, ਛੇਤੀ।
ਮਾਂ ਸਾਰੀ ਚੜੀ ਗਿਆ ਵਾ।
ਏ ਬਾਵੇ।
ਕੀ ਮਾਰਿਆ ਕੀ ਆ?
ਕਿਰਪਾਨ ਮਾਰੀ, ਕਿਰਪਾਨ।
ਇੱਧਰ।
ਗੁੱਟ ਸਾਰਾ ਲਾਹ ਤਾ।
ਬਾਂਹ ਕਰ ਯਾਰ, ਬਾਂਹ ਇੱਥੇ ਰੱਖ।
ਨਹੀਂ ਹੁੰਦੀ ਆ, ਦਰਦ ਬੜੀ ਹੁੰਦੀ ਏ।
ਕੋਈ ਗੱਲ ਨਹੀਂ, ਕੋਈ ਗੱਲ ਫੋਨ ਛੱਡ ਦੇ, ਫੋਨ ਛੱਡ ਦੇ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਫੋਨ ਫੜਾ ਦੇ ਓਏ।
ਪਾਣੀ ਪੂਣੀ ਪਿਲਾਓ ਇਹਨੂੰ।
ਫੋਨ ਲਾ ਕੇ ਦੇ ਦੇ ਮੈਨੂੰ।
ਆਹ ਕੋਈ ਚੁੱਕਣ ਨਹੀਂ ਡਿਆ ਯਾਰ।
ਪਾਣੀ ਪਿਲਾਓ।
ਏ ਯਾਰ, ਛੇਤੀ ਟੀਕਾ ਲਾ ਦੋ ਮੇਰੇ ਕੋਈ ਪਹਿਲਾਂ, ਦਰਦ ਬੜੀ ਹੋ ਰਹੀ ਹੈ।
ਭਰਾ, ਰੁਕ ਜਾ, ਰੁਕ ਜਾ, ਰੁਕ ਜਾ।
ਇਹ ਕੀ ਗੱਲ ਹੋਈ ਯਾਰ?
ਹੈਲੋ, ਮੇਰੀ ਗੱਲ ਸੁਣੋ, ਹੈਲੋ।
ਏਦਾਂ ਉਸ ਵੇਲੇ ਤਾਂ ਬੜਾ ਵੀ ਝਗੜਾ ਹੋ ਗਿਆ ਲਾਗੇ ਗੁਆਂਢੀ, ਲਾਗੇ ਗੁਆਂਢੀ ਉੱਤੇ ਜੇ। ਇਹਨਾਂ ਨੇ ਕਾਗਜ਼ ਰੱਦ ਕਰਾਏ, ਰਾਤੀ ਬੂਹੇ ਗਾੜੀ ਡੀਜੇ ਡੂਜੇ ਲਾਏ ਉਹਨਾਂ ਨੇ। ਆ ਹੁਣ ਵੀ ਡਏ ਬੰਦੇ ਬੁੰਦੇ ਇਕੱਠੇ ਕਰਨ। ਅਸੀਂ ਇਹੋ ਕਿਹਾ ਕਿ ਸਾਡੇ ਬੂਹੇ ਗਾੜੀ ਬੰਦੇ ਨਾ ਇਕੱਠੇ ਕਰੋ ਜਾਂ ਏਦਾਂ। ਬਸ ਇੱਥੇ ਕੋਲੋਂ ਪਹਿਲਾਂ ਆਪ ਲੜ ਕੇ ਭਾਈ ਗਿਆ, ਇੱਥੇ ਦਾ ਬੰਦੇ ਬੁੰਦੇ ਸੱਦ ਲਏ ਉਹਨਾਂ ਨੇ।
ਆ ਜਾਓ ਪਹਿਲੋਂ, ਆ ਜਾਓ, ਇੱਥੇ ਹੀ ਆ, ਆਓ ਤੇ ਕਚਹਿਰੀ ਹਸਪਤਾਲ।
ਬੱਚੇ, ਬਾਹਰ ਤਾਂ ਇੱਥੇ ਰੱਖ।
ਨਵੇਂ ਅੱਡੇ ਤੋਂ ਆਣ ਕੇ ਥੋੜਾ ਜਿਹਾ ਰਾਹ ਮੁੜਦਾ ਸਟੇਸ਼ਨ ਵੱਲ ਨੂੰ, ਸਰਕਾਰੀ ਹਸਪਤਾਲ, ਪੁੱਛ ਲਿਓ ਕਿਸੇ ਨੂੰ।
ਇਹ ਲੜਾਈ ਝਗੜੇ ਦੇ ਕੇਸ ਨਾਲ ਆਇਆ, ਜਿਹਦਾ ਹੱਥ ਪੂਰਾ ਕੱਟਿਆ ਗਿਆ ਵਾ ਤੇ ਫਸਟ ਏਡ ਦੇਤੀ ਆ, ਉਹਨੂੰ ਰੈਫਰ ਕਰਨ ਲੱਗੇ ਗੁਰੂ ਨਾਨਕ ਹਸਪੀਟਲ।
ਸੀਰੀਅਸ ਮਾਮਲਾ ਹੈ?
ਆ ਸੀਰੀਅਸ ਹੀ ਆ ਕੰਡੀਸ਼ਨ ਤਾਂ, ਹੱਥ ਪੂਰਾ ਕੱਟਿਆ ਗਿਆ ਜੀ। ਸਰਜਰੀ ਇਹਦੀ ਹੋਣੀ ਆ, ਸਰਜਰੀ ਹੋ ਗਈ, ਉਸ ਤੋਂ ਬਾਅਦ ਜੋ ਵੀ ਪੁਲਿਸ ਕਾਰਵਾਈ ਹੋ ਗਈ।
ਅੰਮ੍ਰਿਤਸਰ ਰੈਫਰ ਕਰਤਾ ਜੀ?
ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਰੈਫਰ ਕਰਤਾ।
ਮੇਰਾ ਪਿੰਡ ਸ਼ੇਖ, ਹਾਂਜੀ, ਸਾਡਾ ਸ਼ੇਖਵਾਂ ਜੀ।
ਤੇ ਕੀ ਨਾਂ ਤੁਹਾਡਾ?
ਰਾਜਵੀਰ ਸਿੰਘ।
ਤੇ ਜਿਹਨੂੰ ਸੱਟ ਲੱਗੀ, ਕੀ ਆ?
ਮੇਰਾ ਬੇਟਾ, ਹਾਂਜੀ।
ਨਾਂ ਉਹਦਾ?
ਉਹਦਾ ਜੋਰਾਵਰ ਸਿੰਘ।
ਅਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਉਹਨਾਂ ਨੇ ਕੱਲ੍ਹ ਵੀ ਰਾਤੀ ਦਾ ਡੀਜੇ ਡੂਜੇ ਲਾਏ ਆ ਰਾਤੀ, ਤੇ ਅੱਜ ਉਹਨਾਂ ਨੂੰ ਵੀ ਸਾਡੇ ਕਾਗਜ਼ ਰੱਦ ਕਰਾਏ ਉਹਨਾਂ ਨੇ। ਕਾਗਜ਼ ਰੱਦ ਕਰਾ ਕੇ ਅੱਜ ਉਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ ਤੇ ਫੇਰ ਸਰਪੰਚ ਬਣ ਗਏ ਆ। ਤੇ ਅੱਜ ਜਾ ਕੇ ਫੇਰ ਅਸੀਂ ਪੱਠੇ ਪੁੱਠੇ ਪਾਉਣ ਡਏ ਹਾਂ ਤੇ ਲਾਗੇ ਪੀਂਦੇ ਪੁੰਦੇ ਸੀ ਤੇ ਅੱਜ ਫੇਰ ਸਾਡੇ ਗਲ ਪਏ ਆ ਉਹ ਲਾਗੇ। ਆਹ ਸੱਟਾਂ ਲਾਈਆਂ ਬਾਈ ਉਹਨੇ।
ਕਿਹੜੀ ਗੱਲ?
ਗੱਲ ਇਦਾਂ ਵੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੇ ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ।
ਤੇ ਕੀ ਕੀਤਾ ਉਹਨਾਂ, ਕਿੱਥੇ ਮਾਰਿਆ?
ਉਹਨਾਂ ਕਿਰਪਾਨ ਮਾਰੀ ਆ, ਗੁੱਟ ਵੱਢਤਾ ਕਿਰਪਾਨ ਮਾਰ ਕੇ। ਹਾਂਜੀ, ਲਟਕੇ ਸਾਡੇ ਦਾ ਗੁੱਟ ਵੱਢਤਾ ਮਾਰ ਕੇ।
ਲੜਕੇ ਤੁਹਾਡੇ ਦਾ? ਆਹੋ ਦੇਖਿਆ ਉਹਦਾ, ਆਹ ਗੁੱਟ ਲੱਤ ਗਿਆ।
ਹਾਂਜੀ ਹਾਂਜੀ।
ਹਾਂਜੀ, ਤੇ ਉਹ ਆਪਣਾ ਪੁਲਿਸ ਨੂੰ ਦੱਸਿਆ?
ਤੇ ਪੁਲਿਸ ਕੋ ਜਾਣਾ ਅਜੇ ਤੇ ਇੱਥੇ ਦਵਾ ਦਵ ਲੈ ਕੇ ਆ ਗਏ ਜੇ।
ਮੁੰਡੇ ਦੀ ਹਾਲਤ ਠੀਕ ਖਰਾਬ ਆ।
ਹਾਂਜੀ, ਤੇ ਹੁਣ ਥਾਣੇ ਰਿਪੋਰਟ ਦੇ ਕੇ ਫਿਰ ਜਾਵਾਂਗੇ ਉੱਥੇ।
ਇਹ ਕਿੰਨੇ ਜਣੇ ਜਿਹੜੇ ਗਲ ਪਏ?
ਗਲ ਹੈਗੇ 8-10 ਜਣੇ ਸੀ। ਹਾਂਜੀ, ਜਿੱਤੇ ਜਿਹੜੇ ਸਰਪੰਚ ਨਾਲ ਸਰਟੀਫਿਕੇਟ ਮਿਲਿਆ ਅੱਜ, ਤੇ ਜਾ ਕੇ ਉਹਨਾਂ ਨੇ ਇਦਾਂ ਕੀਤਾ।
ਅੱਛਾ, ਜਿਹੜੇ ਜਿੱਤੇ ਸਰਪੰਚ।
ਹਾਂਜੀ,
ਤੇ ਕੀ ਮੰਗ ਕਰਦੇ ਆ?
ਮੰਗ ਇਹੋ ਅਸੀਂ ਆਨੇ ਆ ਕਿ ਸਾਡੇ ਗਲ ਪਏ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰਚਾ ਹੋਣਾ ਚਾਹੀਦਾ ਉਹਨਾਂ ਬੰਦਿਆਂ ਦੇ ਜਿਹੜੇ ਆਣ ਕੇ ਇਦਾਂ ਗਲ ਪਏ ਪੀ ਕੇ।
ਮੇਰਾ ਪਿੰਡ ਸੇਖਵਾਂ ਹੈ ਜੀ। ਮੇਰੇ ਜੋ ਇਹ ਮੇਰੇ ਨਾਲ ਤੁਰਦੇ ਸੀ, ਪਾਰਟੀ ਦੇ ਨਾਲ ਮੇਰੇ ਨਾਲ ਤੁਰਦੇ ਸੀਗੇ। ਇਹਨਾਂ ਦੇ ਜਿਹੜੀ ਵਿਰੋਧੀ ਪਾਰਟੀ, ਇਹਨਾਂ ਦਾ ਕੋਈ ਚਾਚੇ ਤਾਏ ਸ਼ਰੀਕੇ ਦੇ ਵਿੱਚ ਹੈਗਾ ਮਲਕੀਤ ਸਿੰਘ, ਉਹਨੇ ਕੱਲ੍ਹ ਦਾ ਪਹਿਲਾਂ ਤੇ ਸਾਡੇ ਕਾਗਜ਼ ਰੱਦ ਕਰਵਾਏ ਆ। ਕਾਗਜ਼ ਰੱਦ ਕਰਾਉਣ ਤੋਂ ਪਹਿਲਾਂ ਬਾਅਦ ਵਿੱਚ ਉਹਨੇ ਕੱਲ੍ਹ ਡੀਜੇ ਡੂਜੇ ਵਜਾਇਆ ਇਹਨਾਂ ਦੇ ਦਰਵਾਜ਼ੇ ਦੇ ਅੱਗੇ, ਜਿਹੜਾ ਕਿ ਮਤਲਬ ਕਿ ਸਹੀ ਨਹੀਂ ਸੀ ਹੈਗਾ। ਇਹਨਾਂ ਨੇ ਕੱਲ੍ਹ ਵੀ ਉਹਨਾਂ ਨੂੰ ਕਿਹਾ ਕਿ ਨਾ ਵਜਾਓ। ਅੱਜ ਫੇਰ ਉਹਨਾਂ ਨੇ ਫੇਰ ਪਹਿਲ ਕੀਤੀ ਆ। ਅੱਜ ਇਹਨਾਂ ਦੇ ਘਰ ਆਣ ਕੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦਾ ਸਿਰ ਪਾੜਿਆ, ਫਿਰ ਇਹਨਾਂ ਦੇ ਬੇਟੇ ਦਾ ਗੁੱਟ ਵੱਢਤਾ। ਬਾਹਰੋਂ ਗੈਂਗਸਟਰ ਬੁਲਾ ਕੇ ਕੋਈ ਉਹਨਾਂ ਨੇ ਬਾਹਰੋਂ ਹੋਰ ਵੀ ਸੱਦੇ ਸੀ। ਉਹਦੇ ਤੇ ਪਹਿਲਾਂ ਵੀ ਮੁੰਡੇ ਤੇ ਪਰਚਾ ਪੁਰਚਾ ਚੱਲਦਾ ਪਿਆ ਵਾ ਤੇ ਹੋਰ ਉਹਦੇ ਤੇ ਹੋਰ ਵੀ ਮੇਰੇ ਸਾਲ ਕੋਈ ਨਾ ਕੋਈ ਪਰਚਾ ਹੈਗਾ, ਚੋਰੀ ਦੇ ਵੀ ਪਰਚੇ ਹੈਗੇ ਨੇ ਉਸ ਬੰਦੇ ਦੇ। ਤੇ ਮੈਂ ਆਹੁੰਦਾ ਵਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਅਜੇ ਸਰਟੀਫਿਕੇਟ ਵੀ ਇਹਨਾਂ ਨੂੰ ਨਹੀਂ ਸਰਪੰਚੀ ਦਾ ਮਿਲਿਆ ਤੇ ਅਜੇ ਪਹਿਲੇ ਦਿਨ ਹੀ ਇਹਨਾਂ ਨੇ ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਆ। ਇਨਸਾਫ ਮਿਲਣਾ ਚਾਹੀਦਾ ਵਾ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹਨਾਂ ਹੁਣ ਅੱਜ ਕੀ ਕੀਤਾ ਫਿਰ?
ਹਾਂਜੀ, ਅੱਜ ਉਹਨਾਂ ਨੇ ਘਰ ਆਣ ਕੇ ਇਹਨਾਂ ਦੇ ਫਾਦਰ ਸਾਹਿਬ ਦਾ ਪਹਿਲਾਂ ਸਿਰ ਪਾੜਿਆ, ਹੁਣ ਇਹਨਾਂ ਦੇ ਬੇਟੇ ਦਾ ਗੁੱਟ ਵੱਢ ਦਿੱਤਾ। ਹਾਂਜੀ, ਉਹ ਗੁੱਟ ਦੀ ਤੁਸੀਂ ਵੀਡੀਓ ਲੈ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਮਤਲਬ ਕਿ ਸਾਰਾ ਬਿਲਕੁਲ ਮਾੜਾ ਜਿੰਨਾ ਗੁੱਟ ਰਹਿ ਗਿਆ ਉਹਦਾ, ਮਤਲਬ ਕਿ ਉਹ ਜੁੜ ਵੀ ਨਹੀਂ ਸਕਦਾ ਮੇਰੇ ਹਿਸਾਬ ਨਾਲ ਤੇ। ਹਾਂਜੀ, ਕਾਰਨ ਇਹਨਾਂ ਦਾ ਕੁਛ ਨਹੀਂ ਆ ਜੀ, ਪਾਰਟੀ ਬਾਜੀ ਕਰਕੇ ਰੰਜਿਸ਼ ਰੱਖਦੇ ਐਵੇਂ ਛੇੜਖਾਨੀਆਂ ਜਾਣਬੁੱਝ ਕੇ ਕਰਦੇ ਸੀਗੇ।
ਇਹਦਾ ਕਾਰਨ
ਪਹਿਲਾਂ ਉਹਨਾਂ ਨੇ ਜਾਣਬੁੱਝ ਕੇ ਕਾਗਜ਼ ਰੱਦ ਕਰਵਾਏ ਨੇ, ਇਸ ਕਰਕੇ ਹੋਰ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਦੇ ਨਾਲ। ਹਾਂਜੀ, ਇਹ ਆਪਸ ਹੀ ਪਰਿਵਾਰ ਨੇ, ਚਾਚੇ ਤਾਏ ਦੇ ਬੇਟੇ ਨੇ, ਕੋਈ ਇਹਨਾਂ ਦੀ ਕੋਈ ਰੰਜਿਸ਼ ਨਹੀਂ ਹੈਗੀ ਇਹਨਾਂ ਦੀ।
ਕੀ? ਚਾਚੇ ਦਾ
ਜਾਣਬੁੱਝ ਕੇ ਕੀਤਾ ਸਾਰਾ ਕੁਝ।
ਤੁਹਾਡੇ ਕਿੱਥੇ ਲੱਗੀ ਸੱਟ?
ਡੈਡੀ ਦੇ ਹੀ ਆ, ਉਹਦਾ ਡੈਡੀ ਨੇ ਸਗੋਂ ਅਸੀਂ ਲਿਆਂਦਾ ਨਹੀਂ, ਉਹ ਪਿੰਡ ਨੇ, ਉਹਨਾਂ ਦੇ ਵੀ ਲੱਗੀ ਆ।
ਉਹ ਕਿੱਥੇ ਨੇ? ਅੱਛਾ, ਉਹਨਾਂ ਦੇ ਵੀ ਲੱਗੀ ਹੈ। ਠੀਕ ਦੇ ਤੁਸੀਂ।
ਮੰਗ ਇਹੀ ਇਹ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ,
ਹਾਂਜੀ, ਮੁੰਡੇ ਦੀ ਹਾਲਤ ਕਿਸ ਤਰ੍ਹਾਂ?
ਮੁੰਡੇ ਦੀ ਹਾਲਤ ਬਹੁਤ ਜ਼ਿਆਦਾ ਮਤਲਬ ਕਿ ਹੈਗੀ ਆ, ਮਾੜੀ ਆ। ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਵਾ। ਹੁਣ ਇਹ ਸਾਨੂੰ ਕਹਿ ਰਹੇ ਕਿ ਅਮਨਦੀਪ ਹਸਪੀਟਲ ਲੈ ਕੇ ਜਾਓ, ਨਹੀਂ ਤੇ ਉਹਦਾ ਕੋਈ ਉਹਦੀਆਂ ਵੇਨਸ ਜੋ ਵੀ ਨਰਵ ਨੇ ਸਾਰੀਆਂ ਕੱਟੀਆਂ ਗਈਆਂ ਨੇ, ਉਹਦਾ ਹੱਥ ਬਿਲਕੁਲ ਵੀ ਮਤਲਬ ਕਿ ਚੱਲਣ ਯੋਗ ਨਹੀਂ ਹੈਗਾ। ਹਾਂਜੀ, ਹੁਣ ਸਾਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਭੇਜਣ ਲੱਗੇ ਨੇ।